ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ? ਵਧੀਆ। ਅੱਜ ਮੈਂ ਚੱਲਿਆ ਘੁੰਮਣ ਘੁੰਮਣ ਚੱਲਿਆ ਮੈਂ ਅੱਜ McLeod-ganj, himachal pradesh ਦੇ ਵਿੱਚ ਚੱਲੇ, ਧਰਮਸ਼ਾਲਾ ਦੇ ਲਾਗੇ। ਸਵੇਰੇ ਸਵੇਰ ਦੇ ਨੌਂ ਵਜੇ ਆ ਤੇ ਮੈਂ ਲੱਗਾ ਘਰੋਂ ਤੁਰਨ, ਤੇ ਆਜੋ ਤੁਹਾਨੂੰ ਅੱਜ ਹਿਮਾਚਲ ਵਿਖਾ ਕੇ ਲਿਆਉਂਦੇ ਆ। ਮੈਂ ਕਿਹਾ ਸਮੁੰਦਰ ਦੇ ਵਿੱਚ ਘੁੰਮਦਿਆਂ ਨੂੰ ਬੜੇ ਦਿਨ ਹੋ ਗਏ ਆ, ਤੇ ਅੱਜ ਹੁਣ ਆਪਾਂ ਥੋੜ੍ਹਾ ਜਿਹਾ ਉੱਚੇ ਨੀਵੇਂ ਥਾਂ ਵੇਖ ਕੇ ਆਈਏ, ਪਹਾੜ ਟੋਏ ਟੋਬੇ ਵੇਖ ਕੇ ਆਈਏ। ਗੱਡੀ ਆਪਾਂ ਤਿਆਰ ਕਰ ਲਈ ਆ ਧੋ ਧਵਾ ਕੇ, ਪੇਂਟ ਵਾਲੇ ਵੀਰ ਲੱਗਣ ਲੱਗੇ। ਆਪਾਂ ਘਰ ਨੂੰ ਹੁਣ ਪੇਂਟ ਵੀ ਕਰਾਉਣਾ ਵਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਫਿਰ ਥੋੜ੍ਹੇ ਦਿਨਾਂ ਨੂੰ ਪ੍ਰੋਗਰਾਮ ਰੱਖਾਂਗੇ ਅਖੰਡ ਪਾਠ ਸਾਹਿਬ ਦਾ, ਤੇ ਉਹ ਵੀ ਤੁਹਾਨੂੰ ਸਾਰਾ ਵਿਖਾਵਾਂਗੇ। ਵੀਰਾਂ ਨੇ ਆਪਣੀ ਤਿਆਰੀ ਸਟਾਰਟ ਕਰਤੀ ਆ ਤੇ ਗੱਡੀ ਆਪਣੀ ਲੈ ਕੇ ਚੱਲੇ ਆ। ਕੱਲ੍ਹ ਮੈਂ ਧੋ ਧਵਾ ਕੇ ਲਿਆਇਆ ਸਾਰਾ ਇਹਦਾ ਨਾ, ਕੱਲ੍ਹ ਸਿਸਟਮ ਖਰਾਬ ਹੋ ਗਿਆ ਸੀ ਮਿਊਜ਼ਿਕ ਸਿਸਟਮ, ਨਾਲੇ ਉਹ ਨਵਾਂ ਲਵਾਇਆ। ਸਮਾਨ ਸਮੂਨ ਆਪਾਂ ਰੱਖ ਲਿਆ। ਚਲੋ ਕਰਦੇ ਆ ਤਿਆਰੀ। ਤੇ ਰੂਟ ਆਪਾਂ ਲੈਣ ਲੱਗੇ ਆ ਜੀ ਪਠਾਨਕੋਟ ਵਾਲਾ, ਠੀਕ ਹੈ। ਆਪਾਂ ਜਾਣਾ ਵਾ ਤਰਨਤਾਰਨ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਪਠਾਨਕੋਟ ਤੇ ਪਠਾਨਕੋਟ ਤੋਂ ਅੱਗੇ ਫਿਰ McLeod-ganj ਧਰਮਸ਼ਾਲਾ, ਠੀਕ ਹੈ ਜੀ। ਆਜੋ ਮੇਰੇ ਨਾਲ ਚੱਲੀਏ ਫਿਰ ਆਪਾਂ, ਕਰੋ ਇੰਜੋਏ ਤੁਸੀਂ ਮੇਰੇ ਨਾਲ। ਮਿੱਤਰੋ, ਆਪਾਂ ਹੁਣ ਗੱਡੀ ਦਾ ਨਾਲੇ ਤੇ ਮੀਟਰ ਜ਼ੀਰੋ ਕਰ ਦਈਏ, ਠੀਕ ਹੈ, ਤੇ ਨਾਲੇ ਵੇਖਾਂਗੇ ਕਿੰਨੇ ਕਿਲੋਮੀਟਰ ਗੱਡੀ ਚੱਲਦੀ ਆ, ਕਿੰਨਾ ਤੇਲ ਖਾਂਦੀ ਆ, ਸਾਰਾ ਤੁਹਾਨੂੰ ਆਪਾਂ ਸਿਸਟਮ ਸਾਰਾ ਵਿਖਾਵਾਂਗੇ, ਠੀਕ ਹੈ ਜੀ। ਆ ਸਾਰੇ ਆਪਾਂ ਦੋਵੇਂ ਮੀਟਰ ਜ਼ੀਰੋ ਕਰ ਦਈਏ, ਜਾਣ ਦਾ ਆਪਾਂ ਨੂੰ ਕਿੰਨਾ ਪੈਂਦਾ, ਆਉਣ ਦਾ ਕਿੰਨਾ ਪੈਂਦਾ ਰਾਹ। ਆਪਾਂ ਜਿਹੜਾ ਰੂਟ ਲੈਣਾ ਵਾ ਨਾ, ਆਪਾਂ ਜਾਣਾ ਵਾ ਝਬਾਲ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਸਿੱਧਾ ਹੀ ਆਪਾਂ ਫਿਰ ਪਠਾਨਕੋਟ, ਪਠਾਨਕੋਟ ਤੋਂ ਅੱਗੇ ਧਰਮਸ਼ਾਲਾ ਤੇ McLeod-ganj. ਤੇ ਮੀਟਰ ਆਪਾਂ ਤੁਹਾਡੇ ਸਾਹਮਣੇ ਜ਼ੀਰੋ ਕਰਤਾ ਵਾ। ਨਾਲੇ ਆ ਜਾਓ ਜੀ, ਆਪਾਂ ਤੁਰਨ ਲੱਗੇ ਆ ਘਰੋਂ ਅੱਠ ਵਜੇ ਨੌਂ ਵੱਜ ਕੇ ਅਠਾਈ ਮਿੰਟ ਤੇ ਤੁਰਨ ਲੱਗੇ ਆ, ਠੀਕ ਹੈ ਜੀ। ਅੰਮ੍ਰਿਤਸਰ ਸ਼ਹਿਰ ਜਦੋਂ ਆਪਾਂ ਲੰਘਦੇ ਆ ਨਾ, ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਆਹ ਮਾਲ ਤੁਸੀਂ ਦਿਸ- ਦਿਸਣ ਦਿਆ ਨਾ, ਇਹਦਾ ਨਾਂ ਤੇ ਵੈਸੇ ਬਦਲਦੇ ਹੀ ਰਹਿੰਦੇ ਆ। ਹੁਣ ਇਹਦਾ ਨਾਂ ਨੈਕਸਸ ਅੰਮ੍ਰਿਤਸਰ ਕਰਤਾ ਵਾ, ਪਰ ਇਹਨੂੰ ਅਲਫਾ ਵਨ ਨਾਂ ਦੇ ਨਾਲ ਹੀ ਮਸ਼ਹੂਰ ਆ, ਤੇ ਨਾਲ ਹੀ ਇਹਦੇ ਹਯਾਤ ਹੋਟਲ ਆ। ਤੇ ਆਪਾਂ ਹੁਣ ਜਾਂਦੇ ਆ ਪਠਾਨਕੋਟ ਰੋਡ ਆਪਾਂ ਫੜਨਾ ਵਾ ਇੱਧਰ ਨੂੰ। ਆਪਾਂ ਹੁਣ ਪਠਾਨਕੋਟ ਰੋਡ ਫੜਨਾ, ਅੱਗੇ ਜਾ ਕੇ ਆਪਣਾ ਆ ਜਾਣਾ ਗੋਲਡਨ ਗੇਟ। ਅੰਮ੍ਰਿਤਸਰ ਦੀ ਪਛਾਣ ਆ ਮਸ਼ਹੂਰ ਬਹੁਤ ਜ਼ਿਆਦਾ। ਥੋੜੀ ਦੂਰੀ ਤੇ ਜਾ ਕੇ ਗੋਲਡਨ ਗੇਟ ਆਊਗਾ, ਫਿਰ ਉੱਥੋਂ ਆਪਣਾ ਪਠਾਨਕੋਟ ਰੋਡ ਸ਼ੁਰੂ ਹੋ ਜਾਣਾ ਤੇ ਆਪਾਂ ਸਿੱਧਾ ਹੀ ਫਿਰ ਨਾਨ ਸਟਾਪ ਪਠਾਨਕੋਟ ਤੱਕ ਜਾਣਾ। ਹੁਣ ਵੇਖਣ ਦਾ ਜੀ ਅੰਮ੍ਰਿਤਸਰ ਦੀ ਸ਼ਾਨ ਗੋਲਡਨ ਗੇਟ ਆ ਗਿਆ ਵਾ। ਧੁੰਦ ਜਿਹਦੇ ਕਰਕੇ ਹੁਣ ਜ਼ਿਆਦਾ ਕਲੀਅਰ ਨਹੀਂ ਦਿਖਦਾ, ਨਹੀਂ ਤੇ ਸਾਰੇ ਲੋਕ ਮੋਸਟਲੀ ਸਟੋਰੀ ਇੱਥੇ ਆ ਕੇ ਪਾਉਂਦੇ ਆ। ਜਦੋਂ ਇੱਥੋਂ ਦੀ ਸਟੋਰੀ ਪੈ ਜਾਂਦੀ, ਸਨੈਪਚੈਟ ਪੈ ਜਾਂਦੀ, ਫਿਰ ਪਤਾ ਲੱਗ ਜਾਂਦਾ ਵੀ ਅੰਮ੍ਰਿਤਸਰ ਆ ਗਏ ਆ। ਤੇ ਆਹ ਤੁਸੀਂ ਵੇਖੋ, ਇਹ ਜਿਹੜਾ ਗੋਲਡਨ ਗੇਟ ਅੰਮ੍ਰਿਤਸਰ, ਜਦੋਂ ਇੱਥੋਂ ਅੰਮ੍ਰਿਤਸਰ ਦੀ ਐਂਟਰੈਂਸ ਦਾ ਇੱਥੋਂ ਪਤਾ ਲੱਗਦਾ ਆਪਾਂ ਨੂੰ ਵੀ ਆਪਾਂ ਅੰਮ੍ਰਿਤਸਰ ਆ ਗਏ ਆ। ਵੇਖਣ ਦਾ ਜੀ, ਇਹ ਹੁਣ ਇੱਥੋਂ ਬਾਈਪਾਸ ਨਿਕਲਦਾ, ਸਿੱਧਾ ਪਠਾਨਕੋਟ ਰੋਡ ਤੇ ਆਪਾਂ ਜਾ ਚੜਨਾ। ਆ ਵੀ ਜਿੱਦਾਂ ਹੁਣ ਤੁਸੀਂ ਵੇਖਣ ਦਾ ਜੇ, ਆਪਾਂ ਪਠਾਨਕੋਟ ਵਾਲਾ ਜਿਹੜਾ ਇਹ ਫਲਾਈਓਵਰ ਫੜ ਲਿਆ ਵਾ। ਇਹ ਪਠਾਨਕੋਟ ਨੂੰ ਆਪਾਂ ਮੁੜ ਗਏ ਆ ਬਾਈਪਾਸ ਲੈ ਕੇ, ਤੇ ਆ ਵੀ ਗੋਲਡਨ ਗੇਟ ਜਿਹੜਾ ਇੱਕ ਪਾਸੇ ਨੂੰ ਰਹਿ ਗਿਆ। ਅੰਮ੍ਰਿਤਸਰ ਦੀ ਜਿਹੜੀ ਐਂਟਰੈਂਸ ਹੈ ਸ਼ਹਿਰ ਦੀ, ਉਹ ਇੱਕ ਪਾਸੇ ਨੂੰ ਰਹਿ ਗਈ ਆ। ਤੇ ਆਪਾਂ ਹੁਣ ਬੱਲੇ ਵੇਰਕੇ ਵਾਲੇ ਬਾਈਪਾਸ ਨੂੰ ਤੇ ਪਠਾਨਕੋਟ ਨਾਲ ਨੂੰ ਚੱਲ ਜਾਣਾ ਇੱਧਰ ਨੂੰ। ਤੇ ਜੋ ਜੰਮੂ ਵਗੈਰਾ ਸਭ ਇਸੇ ਸਾਈਡ ਤੇ ਹੀ ਆ, ਜਿੱਧਰ ਨੂੰ ਹੁਣ ਆਪਾਂ ਜਾਂਦੇ ਆ। ਜੰਮੂ ਜਾਣਾ ਹੋਵੇ, ਜਿੱਧਰ ਨੂੰ ਮਰਜ਼ੀ ਜਾਣਾ ਹੋਵੇ, ਪਠਾਨਕੋਟ ਤੋਂ ਫਿਰ ਇੱਕ ਸੜਕ ਜੰਮੂ ਨੂੰ ਚੱਲ ਜਾਂਦੀ ਆ ਤੇ ਇੱਕ ਹਿਮਾਚਲ ਨੂੰ ਐਂਟਰ ਹੋ ਜਾਂਦੀ ਆ। ਲਓ ਜੀ ਮਿੱਤਰੋ, ਆਪਾਂ ਨੂੰ ਤੁਰਿਆਂ ਨੂੰ ਘਰੋਂ ਪੂਰਾ ਘੰਟਾ ਡੇਢ ਘੰਟਾ ਹੋ ਗਿਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜਾ ਟਾਈਮ ਲੱਗ ਗਿਆ ਸੀ। ਤੇ ਹੁਣ ਪਰ ਆਪਾਂ ਕੀ ਕਰਨ ਲੱਗੇ ਆ ਵੀ ਇੱਕ ਵਾਰ ਮੈਂ ਕਿਹਾ ਡੱਕ ਕੇ ਨਾ ਚਾਹ ਚੂ ਪੀਏ। ਆਪਾਂ ਨੂੰ ਕੋਈ ਕਾਹਲੀ ਤੇ ਹੈ ਨਹੀਂਗੀ ਜਾਣ ਦੀ, ਜਾਣਾ ਆਪਾਂ ਮਜੇ ਮਜੇ ਆ। ਤੇ ਰਾਹ ਦੇ ਵਿੱਚ ਆਪਾਂ ਨੂੰ ਇੱਥੇ ਨਾ ਢਾਬਾ ਦਿਸਿਆ ਸੀ। ਆਹ ਜਿਹੜਾ ਰੋਡ ਆ, ਇਹ ਆਪਣਾ ਇਹ ਪਠਾਨਕੋਟ ਵਾਲਾ ਰੋਡ। ਤੇ ਆਪਾਂ ਹੁਣ ਇੱਥੇ ਡੱਕ ਕੇ ਤੇ ਲੱਗੇ ਆ ਚਾਹ ਸ਼ਾਹ ਪੀਣ, ਤੇ ਨਾਲੇ ਥੋੜਾ ਰੈਸਟ ਕਰਦੇ ਆ। ਆਪਾਂ ਜਾਣਾ ਮਜੇ ਮਜੇ ਦੇ ਨਾਲ, ਆਪਾਂ ਕੋਈ ਆਪਾਂ ਕੋਈ ਕਾਹਲੀ ਤੇ ਕਰਨੀ ਨਹੀਂ, ਠੀਕ ਹੈ ਜੀ। ਤੇ ਆਵੇ ਇੱਥੇ ਆ ਮੈਨੂੰ ਨਾ ਢਾਬੇ ਦਿਸ ਗਏ ਬੜੇ ਵਧੀਆ, ਧੁੱਪ ਲੱਗੀ ਨਾਲੇ ਤੇ ਧੁੱਪੇ ਬਹਿ ਕੇ ਤੇ ਨਾਲੇ ਤੇ ਪੀਨੇ ਚਾਹ ਤੇ ਨਾਲੇ ਕਰਦੇ ਇੰਜੋਏ। ਗੱਡੀ ਮੈਂ ਸਾਈਡ ਤੇ ਲਾਤੀ ਆ। ਹੁਣ ਰੋਡ ਦੇ ਉੱਤੇ ਆ ਧੁੱਪੇ ਢਾਬਾ ਮਿਲ ਗਿਆ ਬੜਾ ਵਧੀਆ, ਤੇ ਇੱਥੇ ਬਹਿ ਕੇ ਘੜੀ ਪੀਨੇ ਆ ਚਾਹ ਤੇ ਨਾਲੇ ਕਰਦੇ ਆ ਰਿਲੈਕਸ ਥੋੜੀ ਦੇਰ। ਆਪਾਂ ਇੱਥੋਂ ਥੋੜਾ ਬਹੁਤ ਰਾਹ 'ਚ ਖਾਣ ਵਾਸਤੇ ਸਮਾਨ ਲੈ ਲੈਨੇ, ਲੇਸ ਵਗੈਰਾ, ਠੀਕ ਹੈ ਜੀ, ਕਿਉਂਕਿ ਇਹ ਬੜਾ ਜ਼ਰੂਰੀ ਹੋ ਜਾਂਦਾ ਵਾ ਸਮਾਨ ਸਾਰਾ। ਚਾਰ ਪੰਜ ਪੈਕਟ ਲੇਸ ਦੇ ਲੈ ਲੈਨੇ ਆ ਤੇ ਬਾਕੀ ਹੋਰ ਰਾਹ 'ਚ ਹੋਰ ਲੋੜ ਪਊਗੀ ਤੇ ਹੋਰ ਲੈ ਲਾਂਗੇ, ਠੀਕ ਹੈ। ਇਹਨੇ ਪੈਕ ਕਰਕੇ ਰੱਖਤਾ, ਬਿੱਲ ਬਣਾਉਣ ਦਿਆ ਵਾ। ਲੇਸ ਵਗੈਰਾ ਲੈ ਲਿਆ, ਕੋਲਡ ਡਰਿੰਕ ਲੈ ਲਈ ਆ ਤੇ ਆਪਾਂ ਪਾਣੀ ਦੀਆਂ ਬੋਤਲਾਂ ਲੈ ਲਈਆਂ ਵਾ, ਗਲਾਸ ਲੈ ਲਏ ਡਿਸਪੋਜ਼ਲ, ਠੀਕ ਹੈ, ਸਾਰਾ ਸਮਾਨ। ਤੇ ਵੀਰ ਆਪਣਾ ਬਿੱਲ ਬਣਾਉਂਦਾ। ਚਾਹ ਵੀਰ ਨੇ ਬਹੁਤ ਘੈਂਟ ਬਣਾਈ ਆ, ਬਹੁਤ ਵਧੀਆ ਪਿਆਈ ਆ। ਆਪਾਂ ਇਸ ਟਾਈਮ ਪਠਾਨਕੋਟ ਰੋਡ ਤੇ ਆ, ਅੰਮ੍ਰਿਤਸਰ ਪਠਾਨਕੋਟ ਰੋਡ ਤੇ, ਤੇ ਵੱਧ ਤੋਂ ਵੱਧ ਇੱਕ ਸੌ ਵੀਹ ਕਿਲੋਮੀਟਰ ਕੁਛ ਇੱਥੋਂ ਜੇ ਪਠਾਨਕੋਟ ਸ਼ੋਅ ਕਰਨ ਦਿਆ ਵਾ। ਬਾਕੀ ਪੂਰਾ ਡਿਸਟੈਂਸ ਤੁਹਾਨੂੰ ਮੈਂ ਉੱਥੇ ਪਹੁੰਚ ਕੇ ਦੱਸੂਗਾ ਕਿੰਨਾ ਹੋ ਗਿਆ ਕਿੰਨਾ ਨਹੀਂ। ਚਲੋ ਜੀ, ਹੁਣ ਆਪਾਂ ਆਪਣਾ ਸਮਾਨ ਸਾਰਾ ਲੈ ਲਿਆ, ਰਸਤੇ 'ਚ ਖਾਣ ਪੀਣ ਦਾ ਲੇਸ ਵਗੈਰਾ ਸਾਰਾ ਕੁਝ, ਪਾਣੀ ਦੀਆਂ ਬੋਤਲਾਂ, ਕਿਉਂਕਿ ਆਪਾਂ ਨੂੰ ਫਿਰ ਰਾਹ 'ਚ ਕਮੀ ਨਹੀਂ ਹੋਣੀ ਚਾਹੀਦੀ ਤੇ ਨਾ ਹੁਣ ਆਪਾਂ ਛੇਤੀ ਰੁਕਣਾ ਹੀ ਆ। ਰਾਹ ਦੇ ਵਿੱਚ ਕੋਈ ਚੰਗੀ ਲੋਕੇਸ਼ਨ ਆ ਗਈ ਤੇ ਜ਼ਰੂਰ ਰੁਕਾਂਗੇ ਵੀ ਫੋਟੋਆਂ ਫਾਟਾਂ ਖਿੱਚਣ ਵਾਸਤੇ। ਤੇ ਹੁਣ ਆਪਾਂ ਚੱਲੇ ਆ ਆਪਣਾ ਸਮਾਨ ਲੱਦ ਕੇ ਗੱਡੀ ਦੇ ਵਿੱਚ। ਆਜੋ ਜੀ, ਤੁਹਾਨੂੰ ਲੈ ਚੱਲਦੇ ਆ। ਉਹ ਗੱਡੀ ਵੀ ਸਾਡੀ ਬ੍ਰੇਕ ਵੱਜਦੇ ਵੱਜਦੇ ਨੂੰ ਅਸੀਂ ਚੰਗੀ ਦੂਰ ਹੀ ਪਹੁੰਚ ਗਏ ਹਾਂ। ਉਹ ਵੇਖੋ ਕਿੱਥੇ ਸਾਡਾ ਰੋਡ ਰਹਿ ਗਿਆ। ਤੇ ਗੱਡੀ ਸਾਡੀ ਉਹ ਉੱਥੇ ਜਾ ਕੇ ਸਾਡੀ ਸਲਾਹ ਬਣੀ ਬਾਅਦ ਚ ਅਸੀਂ ਤਿੰਨ ਚਾਰ ਢਾਬੇ ਜਿਹੜੇ ਆਹ ਵਾਲੇ ਆ ਇਹ ਰਾਹ ਦੇ ਵਿੱਚ ਛੱਡ ਕੇ ਤੇ ਉਹ ਅਗਲੇ ਤੇ ਜਾ ਕੇ ਸਾਨੂੰ, ਕਿਉਂਕਿ ਉਹ ਪਸੰਦ ਆਇਆ ਸੀ ਤੇ ਅਸੀਂ ਉੱਥੇ ਹੀ ਜਾ ਕੇ ਰੁਕੇ, ਠੀਕ ਹੈ ਜੀ। ਆਜੋ ਤੁਹਾਨੂੰ ਵਿਖਾਉਣੇ ਆ। ਸਾਰਾ ਸਮਾਨ ਆਪਾਂ ਗੱਡੀ ਦੇ ਵਿੱਚ ਰੱਖ ਦੇਣਾ ਹੁਣ ਤੇ ਫਿਰ ਆਪਾਂ ਚੱਲਦੇ ਆਂ। ਅੰਮ੍ਰਿਤਸਰੋਂ ਨਿਕਲਣ ਤੋਂ ਬਾਅਦ ਆਪਾਂ ਨੂੰ ਆ ਬਟਾਲੇ ਤੋਂ ਪਹਿਲੋਂ ਇੱਕ ਆ ਜਾਂਦਾ ਵਾ ਟੋਲ ਪਲਾਜ਼ਾ। ਪਹਿਲਾ ਟੋਲ ਪਲਾਜ਼ਾ ਆ ਗਿਆ ਵਾ ਤੇ ਬੜੀਆਂ ਲੰਮੀਆਂ ਇੱਥੇ ਲਾਈਨਾਂ ਲੱਗੀਆਂ, ਘੱਟੋ ਘੱਟ ਆਪਾਂ ਨੂੰ ਦਸ ਮਿੰਟ ਤੋਂ ਉੱਪਰ ਹੋ ਚੱਲੇ ਇੱਥੇ ਟੋਲ ਪਲਾਜ਼ੇ ਤੇ ਖੜੇ ਨੂੰ। ਤੇ ਇਹ ਵੇਖਨੇ ਆ ਵਿੱਚ ਕੀ ਚਾਰਜਸ ਕਰਦੇ ਆ ਆਪਾਂ ਨੂੰ ਕੀ ਨਹੀਂ, ਠੀਕ ਹੈ। ਤੇ ਇਹ ਪਹਿਲਾ ਟੋਲ ਪਲਾਜ਼ਾ ਆਉਂਦਾ। ਮੇਰੇ ਹਿਸਾਬ ਨਾਲ ਪਠਾਨਕੋਟ ਤੱਕ ਮੈਨੂੰ ਲੱਗਦਾ ਵੀ ਤਿੰਨ ਟੋਲ ਪਲਾਜ਼ੇ ਆਉਣਗੇ, ਤਿੰਨ ਜਾਂ ਦੋ। ਮੈਂ ਪਿਛਲੀ ਵਾਰੀ ਵੀ ਗਿਆ ਹਾਂ ਡਲਹੌਜੀ ਤੇ ਮੈਨੂੰ ਚੰਗੀ ਤਰ੍ਹਾਂ ਚੇਤਾ ਨਹੀਂ ਆ, ਜਾਂ ਤੇ ਤਿੰਨ ਟੋਲ ਪਲਾਜ਼ੇ ਆਉਣਗੇ ਤੇ ਜਾਂ ਫਿਰ ਦੋ ਆਉਣਗੇ। ਜਿੰਨੇ ਵੀ ਆਉਣਗੇ ਤੁਹਾਨੂੰ ਆਪਾਂ ਸਾਰੇ ਵਿਖਾਵਾਂਗੇ ਨਾਲ ਦਾ। ਬਟਾਲੇ ਤੋਂ ਪਹਿਲੋਂ ਆਉਂਦਾ ਵਾ ਇਹ, ਹੁਣ ਅੱਡੇ ਦਾ ਤੇ ਮੈਨੂੰ ਨਾਮ ਪਤਾ ਨਹੀਂ ਕੀ ਆ। ਅੰਮ੍ਰਿਤਸਰ ਤੋਂ ਨਿਕਲਣ ਤੋਂ ਬਾਅਦ ਪਹਿਲਾ ਟੋਲ ਪਲਾਜ਼ਾ ਆਪਣਾ ਆ ਗਿਆ ਜੀ। ਤੇ ਗੱਡੀ ਆਪਣੀ ਚੱਲ ਗਈ ਆ ਤਰੇਹਠ ਕਿਲੋਮੀਟਰ ਚੱਲ ਗਈ ਆ ਝਬਾਲੋਂ, ਆਪਣੇ ਪਿੰਡੋਂ ਭੋਜੀਆਂ ਤੋਂ ਇਹ ਟੋਲ ਪਲਾਜ਼ਾ ਦਾ ਤਰੇਹਠ ਕਿਲੋਮੀਟਰ ਚੱਲ ਗਈ ਆ। ਵੀ ਮਿੱਤਰੋ, ਟੋਲ ਪਲਾਜ਼ੇ ਤੋਂ ਆਪਾਂ ਨਿਕਲ ਗਏ ਆ ਤੇ ਇੱਕ ਸਾਈਡ ਦਾ ਆਪਾਂ ਟੋਲ ਕਟਾਇਆ ਵਾ, ਇੱਕ ਸੌ ਵੀਹ ਰੁਪਏ ਲੱਗੇ ਆ। ਇਹ ਜਿਹੜਾ ਟੋਲ ਪਲਾਜ਼ਾ ਵਾ ਇੱਥੇ ਆਪਾਂ ਨੂੰ ਇੱਕ ਸੌ ਵੀਹ ਰੁਪਏ ਇੱਕ ਸਾਈਡ ਦੇ ਪੇ ਕਰਨੇ ਪਏ ਆ, ਕਿਉਂਕਿ ਵਾਪਸ ਮੈਂ ਆਉਣਾ ਵਾ ਅਜੇ ਦੋ ਦਿਨਾਂ ਨੂੰ, ਤਾਂ ਕਰਕੇ ਫਿਰ ਮੈਂ ਸਿੰਗਲ ਹੀ ਕਟਾਇਆ ਵਾ। ਤੇ ਹੁਣ ਇਹ ਤੋਂ ਅੱਗੇ ਜਿਹੜੇ ਟੋਲ ਪਲਾਜ਼ੇ ਆਉਣਗੇ ਉਹ ਫਿਰ ਆਪਾਂ ਦੇਖਦੇ ਆ ਵੀ ਕੀ ਹਿਸਾਬ ਬਣਦਾ ਕੀ ਨਹੀਂ, ਉੱਥੇ ਆਪਾਂ ਨੂੰ ਕਿੰਨੇ ਪੈਸੇ ਪੇ ਕਰਨੇ ਪੈਂਦੇ ਆ। ਲਓ ਵੀ ਮਿੱਤਰੋ, ਹੁਣ ਆਪਣੇ ਰੋਡ ਦੇ ਉੱਤੇ ਆ ਗਿਆ ਵਾ ਅੰਮ੍ਰਿਤਸਰ ਤੋਂ ਪਠਾਨਕੋਟ ਵੱਲ ਨੂੰ ਆਪਾਂ ਜਾਂਦੇ ਤੇ ਦੂਸਰਾ ਟੋਲ ਪਲਾਜ਼ਾ ਆ ਗਿਆ। ਪਹਿਲਾ ਆਇਆ ਸੀ ਬਟਾਲੇ ਲਾਗੇ ਤੇ ਦੂਸਰਾ ਹੁਣ ਇਹ ਪਠਾਨਕੋਟ ਤੋਂ ਥੋੜਾ ਚਿਰ ਪਹਿਲਾਂ ਹੀ ਆਉਂਦਾ। ਦੀਨਾ ਨਗਰ ਇੱਕ ਅੱਡਾ ਲੰਘ ਕੇ ਗਿਆ ਮੇਨ, ਤੇ ਦੀਨਾ ਨਗਰ ਤੋਂ ਥੋੜਾ ਹੀ ਗਾਂਹ ਆਏ ਆਪਾਂ, ਦਸ ਕੁ ਮਿੰਟ ਆਏ ਆ ਗੱਡੀ ਚੱਲ ਕੇ ਆਈ ਤੇ ਹੁਣ ਦੂਸਰਾ ਟੋਲ ਪਲਾਜ਼ਾ ਆ ਗਿਆ ਵਾ। ਇਹ ਵੀ ਆਪਾਂ ਲੰਘਦੇ ਆ ਤੇ ਤੁਹਾਨੂੰ ਦੱਸਦੇ ਆ ਵੀ ਇੱਥੇ ਆਪਣਾ ਕਿੰਨਾ ਆਪਾਂ ਨੂੰ ਪੇ ਕਰਨਾ ਪੈਂਦਾ ਵਾ, ਕੀ ਚਾਰਜਸ ਇਹਨਾਂ ਦੇ। ਇੱਥੇ ਬਾਕੀ ਉਨੀ ਭੀੜ ਹੈ ਨਹੀਂ ਗੀ, ਘੱਟ ਆ। ਪਿਛਲੇ ਜਿਹੜਾ ਟੋਲ ਪਲਾਜ਼ਾ ਉੱਥੇ ਘੱਟੋ ਘੱਟ ਪੰਦਰਾਂ ਮਿੰਟ ਲੱਗ ਗਏ ਸੀ। ਉਹ ਅਸਲ ਦੇ ਵਿੱਚ ਨਾ ਉੱਥੇ ਵੀ ਟਰੱਕ ਖਰਾਬ ਹੋਇਆ ਸੀ ਅੱਗੇ, ਤਾਂ ਕਰਕੇ ਜ਼ਿਆਦਾ ਟਾਈਮ ਲੱਗ ਗਿਆ ਸੀ। ਇੱਥੇ ਜ਼ਿਆਦਾ ਹੈ ਨਹੀਂ ਭੀੜ ਭੜੱਕਾ। ਤੇ ਆਜੋ ਹੁਣ ਇਹ ਟੋਲ ਪਲਾਜ਼ਾ ਲੰਘਦੇ ਆ ਤੇ ਫਿਰ ਦੇਖਦੇ ਆ ਕੀ ਹਿਸਾਬ ਕਿਤਾਬ। ਇਹ ਟੋਲ ਪਲਾਜ਼ੇ ਤੇ ਆਪਣੇ ਲੱਗੇ ਆ ਵਨ ਸਾਈਡ ਦੇ ਇੱਕ ਸੌ ਚਾਲੀ ਰੁਪਏ। ਪਿਛਲਾ ਜਿਹੜਾ ਸੀ ਉੱਥੇ ਇੱਕ ਸੌ ਵੀਹ ਲੱਗੇ ਸੀ।
ਇੱਥੇ ਆਪਣੇ ਲੱਗੇ ਆ ਇੱਕ ਸੌ ਚਾਲੀ ਰੁਪਏ, ਠੀਕ ਹੈ ਜੀ। ਠੀਕ ਹੈ ਜੀ, ਪਠਾਨਕੋਟ ਤੱਕ ਆਪਾਂ ਚੱਲ ਗਏ, ਇੱਕ ਸੌ ਸੱਠ ਕਿਲੋਮੀਟਰ ਆਪਣੀ ਗੱਡੀ ਚੱਲ ਗਈ ਆ। ਤੇ ਅੱਗੇ ਜਿਹੜਾ ਤੁਸੀਂ ਬੋਰਡ ਵੇਖਣ ਦਾ ਜਿੱਥੇ ਲਿਖਿਆ ਜੀ ਡਲਹੌਜੀ, ਇੱਥੋਂ ਰਹਿ ਗਿਆ ਅੱਸੀ ਕਿਲੋਮੀਟਰ। ਡਲਹੌਜੀ ਤੇ ਮੈਂ ਹੋ ਆਇਆ, ਪਿਛਲੀ ਵਾਰੀ ਗਿਆ ਹਾਂ। ਤੇ ਚੰਬਾ ਰਹਿ ਗਿਆ ਇੱਕ ਸੌ ਅਠਾਰਾਂ ਕਿਲੋਮੀਟਰ ਤੇ ਕੁੱਲੂ ਦੋ ਸੌ ਚੁਹੱਤਰ ਤੇ ਮਨਾਲੀ ਤਿੰਨ ਸੌ ਬਾਰਾਂ। ਤੇ ਆਪਣਾ ਤੇ ਲਿਖਿਆ ਨਹੀਂ ਇੱਥੇ ਧਰਮਸ਼ਾਲਾ, ਧਰਮਸ਼ਾਲਾ ਪਰ ਕਹਿੰਦੇ ਹੈ ਐਨੂੰ ਹੀ ਆ। ਬਾਕੀ ਮੈਪ ਮੈਂ ਲਾ ਲਿਆ ਵਾ, ਮੈਪ ਆਪਣੇ ਲੱਗਾ ਤੇ ਆਪਾਂ ਹੁਣ ਚਲੋ ਵੇਖਦੇ ਆ ਅੱਗੇ ਜਾ ਕੇ ਕੀ ਬਣਦਾ ਏ। ਉੱਚੇ ਨੀਵੇਂ ਜਿਹੇ ਥਾਂ ਆਉਣ ਲੱਗ ਪਏ ਆ। ਬੜਾ ਸੋਹਣਾ ਸਫ਼ਰ ਰਿਹਾ ਹੁਣ ਤੱਕ ਦਾ ਤੇ ਸ਼ਾਮਾਂ ਨੂੰ ਦੋ ਦੋ ਢਾਈ ਘੰਟਿਆਂ ਤੱਕ ਮੇਰੇ ਹਿਸਾਬ ਨਾਲ ਪਹੁੰਚ ਹੀ ਜਾਵਾਂਗੇ। ਬਾਕੀ ਆਪਾਂ ਨੂੰ ਕਾਹਲੀ ਕੋਈ ਨਹੀਂ ਆ, ਸਲੋ ਸਲੋ ਆਪਾਂ ਜਾਂਦੇ ਆ। ਤੇ ਹੁਣ ਪਠਾਨਕੋਟ ਪਹੁੰਚ ਕੇ ਮੇਰਾ ਇਰਾਦਾ ਇੱਕ ਵਾਰ ਫਿਰ ਆਪਾਂ ਕੋਈ ਚਾਹ ਸ਼ਾਹ ਪੀ ਲਈਏ ਤੇ ਆਜੋ ਤੁਹਾਨੂੰ ਆਪਾਂ ਵਿਖਾਉਣੇ ਨਾਲੇ ਕਿਹੜਾ ਰੈਸਟੋਰੈਂਟ। ਹੁਣ ਇੱਥੋਂ ਦਾ ਆਪਾਂ ਨੂੰ ਭੇਤ ਨਹੀਂ ਗਏ ਇਹ ਏਰੀਆ ਦਾ, ਤੇ ਬਾਕੀ ਦੇਖਦੇ ਆ ਉੱਤਰ ਕੇ ਕਿਹੜੇ ਆਪਾਂ ਰੈਸਟੋਰੈਂਟ 'ਚ ਜਾਂਦੇ ਹਾਂ, ਕੀ ਹਿਸਾਬ ਹੈ ਕੀ ਨਹੀਂ। ਤੇ ਕਾਫੀ ਵਧੀਆ ਵਾ। ਤੇ ਹੁਣ ਆਪਾਂ ਇੱਥੇ ਦੇਖਦੇ ਇਹਨਾਂ ਕੋਲ ਆਪਣੇ ਕੋਲ ਕੀ ਹੈਗਾ ਖਾਣ ਨੂੰ, ਕੀ ਨਹੀਂ। ਗੱਡੀ ਆਪਾਂ ਉਹ ਸਾਹਮਣੇ ਲਾਤੀ ਆਪਣੀ, ਕਾਫੀ ਵਧੀਆ ਵਾ। ਇੱਥੋਂ ਤੱਕ ਦਾ ਸਫ਼ਰ ਆਪਣਾ ਕਾਫੀ ਵਧੀਆ ਰਿਹਾ। ਲਓ ਵੀ ਮਿੱਤਰੋ, ਵੀਰ ਆਪਣੇ ਨੇ ਬਣਾ ਲਿਆਂਦਾ ਆਪਣੇ ਵਾਸਤੇ ਕੁਲਚਾ। ਇਹ ਕਹਿੰਦੇ ਆ ਵੀ ਸਾਡੇ ਪਠਾਨਕੋਟ ਦਾ ਜਿਹੜਾ ਕੁਲਚਾ ਵਾ ਉਹ ਫੇਲ ਕਰੂਗਾ ਅੰਮ੍ਰਿਤਸਰ ਦੇ ਕੁਲਚਿਆਂ ਨੂੰ। ਤੇ ਆਪਾਂ ਤੁਹਾਨੂੰ ਹੁਣ ਖਾ ਕੇ ਦੱਸਾਂਗੇ, ਠੀਕ ਹੈ ਜੀ, ਵੀ ਵੀਰ ਨੇ ਕਿਵੇਂ ਦਾ ਬਣਾਇਆ, ਠੀਕ ਹੈ। ਤੇ ਆਪਾਂ ਬੈਠੇ ਹਾਂ ਇਸ ਟਾਈਮ ਪਠਾਨਕੋਟ, ਤੇ ਜਿਹੜੇ ਵੀਰ ਆਪਣੇ ਪਠਾਨਕੋਟ ਤੋਂ ਵੀਡੀਓ ਵੇਖਣ ਦੇ ਆ ਤੇ ਉਹ ਦੱਸੋ ਫਿਰ ਵੀ ਉਹ ਕਿਹੜਾ ਕਿਹੜਾ ਵੀਰ ਇੱਥੋਂ ਹੋ ਕੇ ਗਿਆ ਵਾ। ਆ ਜਾਓ ਜੀ। ਆ ਸਾਹਮਣੇ ਜਿਹੜਾ ਤੁਸੀਂ ਏਰੀਆ ਵੇਖਣ ਦਾ ਜੇ, ਇਹ ਸਾਰਾ ਫੌਜ ਦਾ ਏਰੀਆ ਵਾ। ਔਰ ਕੰਧ ਦੇ ਉੱਤੇ ਲਿਖਿਆ ਵੀ ਇੱਕ ਘੁਸਪੈਠ ਕਰਨ ਵਾਲੇ ਨੂੰ ਗੋਲੀ ਮਾਰ ਦਿੱਤੀ ਜਾਵੇਗੀ, ਤੇ ਤਾਂ ਕਰਕੇ ਇਹ ਏਰੀਆ ਦੇ ਵਿੱਚ ਜਰਾ ਧਿਆਨ ਨਾਲ ਹੀ ਆਇਓ। ਇੱਥੇ ਹੁਣ ਫੌਜੀਆਂ ਵਾਲਾ ਕੰਮ ਸਟਾਰਟ ਹੋ ਗਿਆ, ਬਾਰਡਰ ਆ ਗਿਆ ਵਾ। ਇੱਥੋਂ ਅੱਗੇ ਪੰਜਾਬ ਜਿਹੜਾ ਉਹ ਖਤਮ ਹੋ ਜਾਂਦਾ, ਬਾਕੀ ਸਾਰਿਆਂ ਨੂੰ ਪਤਾ ਹੀ ਆ। ਤੇ ਅੱਗੇ ਜਿਹੜਾ ਵਾ ਏਰੀਆ ਸਟਾਰਟ ਹੋ ਜਾਂਦਾ ਵਾ himachal pradesh ਦਾ, ਠੀਕ ਹੈ ਜੀ। ਇਹ ਆਪਣੀ ਪਠਾਨਕੋਟ ਜਿਹੜਾ ਇੱਕ ਹਿਸਾਬ ਦਾ ਆਖਰੀ ਆਪਾਂ ਇਹਨੂੰ ਸ਼ਹਿਰ ਕਹਿ ਸਕਦੇ ਹਾਂ ਪੰਜਾਬ ਦਾ, ਤੇ ਇਹ ਤੋਂ ਬਸ ਥੋੜਾ ਅੱਗੇ ਜਾ ਕੇ ਇੱਧਰ ਇਸ ਬੰਨੇ ਨੂੰ ਹਿਮਾਚਲ ਸਟਾਰਟ ਹੋ ਜਾਣਾ, ਇਧਰੋਂ ਦੂਸਰੇ ਤਰਫ ਨੂੰ ਜੰਮੂ ਵਗੈਰਾ ਵੀ ਆ ਜਾਂਦਾ। ਤੇ ਆਪਾਂ ਪਠਾਨਕੋਟ ਲੰਘੇ ਆ ਨਾ, ਤੇ ਜਦੋਂ ਦਾ ਹਿਮਾਚਲ ਦੇ ਵਿੱਚ ਐਂਟਰ ਕੀਤੇ ਆ ਉਦੋਂ ਦਾ ਸੜਕ ਦਾ ਆਹੋ ਹੀ ਹਾਲ ਜੇ। ਕਿਤੇ ਇਹਦੇ ਫਲਾਈਓਵਰ ਬੰਦ ਆ ਵਾ, ਕਿਤੋਂ ਪੁੱਟੀ ਆ, ਕਿਤੋਂ ਟੋਏ ਟਿੱਬੇ, ਮੰਦਾ ਹਾਲ। ਤੇ ਅਜੇ ਤੱਕ ਤਾਂ ਨਹੀਂ ਜੇ ਕਿਤੋਂ ਵੀ ਰੋਡ ਵਧੀਆ ਮਿਲਿਆ। ਸਾਰੇ ਰੋਡ ਤੇ ਨਾ ਕੰਮ ਚੱਲਣ ਦਿਆ, ਕੰਸਟਰਕਸ਼ਨ ਜੀ ਚੱਲਣ ਦੀ ਇਸ ਤਰ੍ਹਾਂ ਹੀ ਜੇ, ਕਦੀ ਦੂਸਰਾ ਗੇਅਰ ਤੇ ਕਦੀ ਤੀਸਰਾ ਗੇਅਰ, ਸਹਿਜੇ ਸਹਿਜੇ ਸਲੋ ਸਲੋ ਜਾਂਦੇ ਆ। ਬਾਕੀ ਹੈ ਇਸ ਤਰ੍ਹਾਂ ਦਾ ਕੰਮ ਖਰਾਬ ਹੀ ਆ ਰੋਡ ਦਾ। ਜਦੋਂ ਦੇ ਪਠਾਨਕੋਟ ਤੋਂ ਆਪਾਂ ਨਿਕਲੇ ਆ, ਆਪਾਂ ਨੂੰ ਘੱਟੋ ਘੱਟ ਹੋ ਚੱਲੇ ਆ ਵੀਹ ਪੱਚੀ ਪੱਚੀ ਕਿਲੋਮੀਟਰ ਆ ਗਏ, ਪੱਚੀ ਛੱਬੀ ਕਿਲੋਮੀਟਰ ਆ ਗਏ ਆ। ਅਜੇ ਘੱਟੋ ਘੱਟ ਪੰਜਾਹ ਪਚਵੰਜਾ ਕਿਲੋਮੀਟਰ ਅਜੇ ਹੋਰ ਹੈਗਾ ਆਪਣਾ ਧਰਮਸ਼ਾਲਾ, ਤੇ ਅੱਗੇ ਜਾ ਕੇ ਹੋ ਸਕਦਾ ਆਪਾਂ ਨੂੰ ਵਧੀਆ ਮਿਲ ਜੇ, ਪਰ ਇੱਥੋਂ ਤੱਕ ਤੇ ਰੋਡ ਜਿਹੜਾ ਵਾ ਉਹ ਖਰਾਬ ਹੀ ਆ। ਹਿਮਾਚਲ ਦੇ ਵਿੱਚ ਹੁਣ ਲਗਭਗ ਐਂਟਰ ਹੁੰਦੇ ਜਾਂਦੇ ਆ, ਜਿਉਂ-ਜਿਉਂ ਆਪਾਂ ਵਿੱਚ ਜਾਂਦੇ ਤਾਂ ਬੜੀ ਸੋਹਣੀ ਇੱਕ ਟਨਲ ਆਈ ਆ। ਤੇ ਇਹ ਤੋਂ ਪਹਿਲਾਂ ਤਾਂ ਸਾਰਾ ਰਾਹ ਜਿਹੜਾ ਸੀ ਉਹ ਖਰਾਬ ਹੀ ਸੀ, ਤੇ ਹੁਣ ਆ ਥੋੜਾ ਜਿਹਾ ਰੋਡ ਸਹੀ ਆਇਆ ਤੇ ਇੱਕ ਆ ਬੜੀ ਵਧੀਆ ਟਨਲ ਆਈ ਆ। ਤੇ ਆਪਾਂ ਦੋ ਸੌ ਛੇ ਕਿਲੋਮੀਟਰ 'ਚ ਆਏ ਆ, ਚਾਲੀ ਕਿਲੋਮੀਟਰ ਹੋਰ ਹੈਗਾ ਵਾ, ਪਰ ਮੇਰੇ ਹਿਸਾਬ ਨਾਲ ਤੇ ਰਾਤ ਪੈ ਜਾਣੀ ਆ, ਲਾਈਟਾਂ ਜਗ ਜਾਣੀਆਂ। ਬਾਕੀ ਵਿਊ ਇੱਥੋਂ ਬੜਾ ਸੋਹਣਾ ਆਉਣ ਲੱਗ ਪਿਆ ਵਾ, ਪਰ ਰਾਹ ਦਾ ਜਿਹੜਾ ਵਾ ਨਾ ਉਹ ਬੁਰਾ ਹਾਲ ਜੇ। ਜਿਹੜੇ ਕਿਸੇ ਵੀਰ ਨੇ ਆਉਣਾ ਵਾ ਨਾ, ਉਹ ਇੰਨਾ ਕੁ ਥੋੜਾ ਵਿਚਾਰ ਕਰਕੇ ਆਉਣ ਵੀ ਜਦੋਂ ਆਪਾਂ ਪਠਾਨਕੋਟ ਲੰਘ ਜਾਂਦੇ ਆ ਨਾ, ਤੇ ਪਠਾਨਕੋਟ ਤੋਂ ਬਾਅਦ ਫਿਰ ਜਿਹੜਾ ਰਾਹ ਵਾ ਉਹ ਸਾਰਾ ਹੀ ਕੱਚਾ ਵਾ, ਟੁੱਟਾ ਆ। ਹੁਣ ਜਾ ਕੇ ਨਾ ਘੱਟੋ ਘੱਟ ਵੀਹ ਪੱਚੀ ਤੀਹ ਕਿਲੋਮੀਟਰ ਆ ਕੇ ਤੇ ਫਿਰ ਸੜਕ ਥੋੜੀ ਵਧੀਆ ਆਈ ਆ, ਤੇ ਪਰ ਉਹ ਤੋਂ ਪਹਿਲਾਂ ਸਾਰਾ ਹੀ ਰਾਹ ਜਿਹੜਾ ਵਾ ਉਹ ਸਾਰਾ ਹੀ ਖਰਾਬ ਆ ਰਾਹ ਵਾ। ਹੁਣ ਥੋੜਾ ਠੀਕ ਆਇਆ ਵਾ ਤੇ ਅੱਗੇ ਜਾ ਕੇ ਵੇਖਦੇ ਆ ਕਿ ਕਿਵੇਂ ਦਾ ਰਾਹ ਮਿਲਦਾ ਆਪਾਂ ਨੂੰ। ਇੱਥੋਂ ਹੁਣ ਆਵੇ ਨਾ ਸੁਰੰਗਾਂ ਜਿਹੀਆਂ ਆਉਣ ਲੱਗ ਪਈਆਂ, ਟਨਲਾਂ ਬੜੀਆਂ ਸੋਹਣੀਆਂ, ਇਹ ਵਧੀਆ ਵਿਊ ਦਿੰਦੀਆਂ ਵਾ। ਸਨਸੈਟ ਇੱਧਰ ਹੋਣ ਦਿਆ ਬੜਾ ਵਧੀਆ। ਸ਼ਾਮਾਂ ਦਾ ਟਾਈਮ ਆ ਤੇ ਪੌਣੇ ਪੰਜ ਹੋ ਗਏ ਆ ਇਸ ਟਾਈਮ, ਤੇ ਕਾਫੀ ਹੁਣ ਵਧੀਆ ਵਿਊ ਇੱਥੋਂ ਦਾ। ਵੀ ਟਨਲ ਵੇਖੋ ਕਿੱਡੀ ਸੋਹਣੀ ਆ ਗਈ। ਰਾਹ ਦੇ ਵਿੱਚ ਇਹ ਥੋੜੀ ਬਿਊਟੀ ਆ ਜਾਂਦੀ ਇੱਥੇ, ਪਰ ਹੁਣ ਆਪਾਂ ਰੁਕਣਾ ਨਹੀਂ ਕਿਤੇ ਵੀ ਕਿਉਂਕਿ ਆਪਾਂ ਲੇਟ ਹੁੰਦੇ। ਮੈਨੂੰ ਇਹ ਵੀ ਲਾਈਟਾਂ ਜਗਣ ਤੋਂ ਪਹਿਲਾਂ ਪਹਿਲਾਂ ਆਪਾਂ ਧਰਮਸ਼ਾਲਾ ਪਹੁੰਚ ਗਏ, ਆਪਣੇ ਟਿਕਾਣੇ ਤੇ ਪਹੁੰਚ ਗਏ। ਉਸ ਤਰ੍ਹਾਂ ਨਹੀਂ ਤੇ ਇੱਥੇ ਰੁਕ ਕੇ ਥੋੜੀ ਦੇਰ ਆਪਾਂ ਫੋਟੋ ਫਾਟਾ ਖਿੱਚ ਸਕਦੇ ਹਾਂ, ਪਰ ਹੁਣ ਇਸ ਤਰ੍ਹਾਂ ਦਾ ਕੋਈ ਵਿਚਾਰ ਹੈ ਨਹੀਂਗਾ ਆਪਣਾ। ਤੇ ਅੱਗੇ ਨਿਕਲ ਕੇ ਵੇਖਦੇ ਆਪਾਂ ਨੂੰ ਕਿਵੇਂ ਦਾ ਰਾਹ ਮਿਲਦਾ, ਕਿਵੇਂ ਦਾ ਨਹੀਂ। ਮੈਂ ਵੀ ਇਸ ਸਾਈਡ ਤੇ ਪਹਿਲੀ ਵਾਰ ਹੀ ਆਉਣ ਦਿਆ ਵਾ, ਤੇ ਜੇ ਕੋਈ ਆਪਣਾ ਵੀਰ ਹੋਰ ਪਹਿਲੋਂ ਆਇਆ ਵਾ ਤੇ ਉਹ ਦੱਸੇ ਜ਼ਰੂਰ ਵੀ ਕੌਣ ਆਇਆ ਇੱਧਰ, ਕੌਣ ਨਹੀਂ ਆਇਆ। ਜਿਨ੍ਹਾਂ ਨੇ ਨਵੇਂ ਆਉਣ ਦੀ ਕੋਈ ਸਲਾਹ ਕਰਦੇ ਆ, ਉਹ ਇੰਨਾ ਕੁ ਜਰਾ ਮਾਈਂਡ ਦੇ ਵਿੱਚ ਰੱਖ ਲੈਣ ਕਿ ਰਾਹ ਜਿਹੜਾ ਵਾ ਉਹ ਬਹੁਤ ਜ਼ਿਆਦਾ ਖਰਾਬ ਆ। ਸਟਾਰਟਿੰਗ ਤੇ ਪਠਾਨਕੋਟ ਨਿਕਲਣ ਤੋਂ ਬਾਅਦ ਤੇ ਸਾਰਾ ਰਾਹ ਖਰਾਬ ਹੀ ਹੁੰਦਾ ਤਕਰੀਬਨ, ਤੇ ਆਹ ਹੁਣ ਆ ਕੇ ਥੋੜੀ ਸੜਕ ਆਪਾਂ ਨੂੰ ਵਧੀਆ ਮਿਲੀ ਆ ਤੇ ਹੁਣ ਆਪਾਂ ਥੋੜਾ ਜਿਹਾ ਵਧੀਆ ਜਾਣਦਾ ਹੈ। ਆਹ ਇੱਧਰ ਤੁਹਾਨੂੰ ਦੱਸਣ ਦਿਆ ਨਾ, ਇਹ ਸਾਰਾ ਧਰਮਸ਼ਾਲਾ ਹੀ ਆ। ਆ ਸਾਹਮਣੇ ਜਿਹੜਾ ਤੁਹਾਨੂੰ ਦੱਸਣ ਦਿਆ ਨਾ, ਇਹ ਧਰਮਸ਼ਾਲਾ ਆਪਾਂ ਆ ਗਏ ਆ। ਰਾਤ ਦਾ ਟਾਈਮ ਆ ਤੇ ਕਾਫੀ ਆਪਾਂ ਨੂੰ ਕਵੇਲਾ ਹੀ ਹੋ ਗਿਆ, ਲਾਈਟਾਂ ਜਗ ਗਈਆਂ ਵਾ, ਕਾਫੀ ਦੇਰ ਦੇ ਆਪਾਂ ਤੁਰੇ ਹਾਂ। ਰਾਤ ਦੇ ਹੋ ਗਏ ਜੇ ਸੱਤ ਵਜੇ ਦਸ ਮਿੰਟ ਰਹਿ ਗਏ ਆ ਤੇ ਆਪਾਂ ਪਹੁੰਚ ਗਏ ਆ McLeod-ganj. ਰਾਹ ਬਹੁਤ ਜ਼ਿਆਦਾ ਖਰਾਬ ਮਿਲਿਆ ਆਪਾਂ ਨੂੰ ਤੇ ਹੋਟਲ ਦੇ ਵਿੱਚ ਪਹੁੰਚ ਕੇ ਅੱਜ ਤੇ ਕਰਾਂਗੇ ਹੁਣ ਆਰਾਮ ਤੇ ਤੁਹਾਨੂੰ ਫਿਰ ਸਵੇਰ ਦਾ ਸੀਨ ਵਿਖਾਵਾਂਗੇ ਇੱਥੇ ਵੀ ਕੀ ਹਿਸਾਬ ਆ, ਕੀ ਕਿਤਾਬ ਆ। ਰਾਹ ਬਹੁਤ ਜ਼ਿਆਦਾ ਮਾੜਾ ਹੈ। ਆਪਾਂ ਪਹੁੰਚ ਗਏ ਆ, ਦੋ ਸੌ ਤਰਵੰਜਾ ਕਿਲੋਮੀਟਰ ਆਪਣੀ ਗੱਡੀ ਚੱਲੀ ਆ ਤੇ ਸੱਤ ਵਜੇ ਆਪਾਂ ਪਹੁੰਚ ਗਏ ਆ ਆਪਣੇ ਹੋਟਲ ਦੇ ਵਿੱਚ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਵਿਖਾ ਦਿੰਨੇ ਇੱਕ ਵਾਰ। ਹੁਣ ਤੇ ਆਪਾਂ ਗਏ ਥੱਕ ਤੇ ਹੋਟਲ ਦਾ ਚੈੱਕ ਇਨ ਵਗੈਰਾ ਕਰਦੇ ਆ, ਆਪਣੇ ਬੈਗ ਬੂਗ ਲਾਉਨੇ ਆ ਸਮਾਨ, ਤੇ ਆਹ ਤੁਹਾਨੂੰ ਵਿਖਾ ਦਿੰਨੇ ਇਸ ਤਰ੍ਹਾਂ ਦਾ ਇੱਥੋਂ ਦਾ ਕੋਈ ਵਿਊ ਹੈਗਾ ਵਾ। ਰਾਤ ਪੈ ਗਈ ਵਾ, ਸੱਤ ਵੱਜ ਗਏ ਆ। ਆਪਾਂ ਲਿਆ ਡੱਕੀ ਆਪਣੀ ਗੱਡੀ ਤੇ ਆਹ ਵਾਲਾ ਆਪਣਾ ਹੋਟਲ ਆ ਕੁਆਲਿਟੀ ਇਨ, ਠੀਕ ਹੈ ਜੀ। ਇੱਥੇ ਆਪਾਂ ਕਰਾਂਗੇ ਸਟੇ। ਆ ਇਦਾਂ ਦੀ ਕੁਝ ਲੁੱਕ ਹੈ ਰੂਮ ਦੀ, ਠੀਕ ਹੈ। ਬਾਕੀ ਤੁਹਾਨੂੰ ਸਵੇਰੇ ਮੈਂ ਚੰਗੀ ਤਰ੍ਹਾਂ ਵਿਖਾ ਦੂੰਗਾ। ਤੇ ਆਪਾਂ ਜਸਟ ਜੇ ਆ ਕੇ ਆਪਣਾ ਸਮਾਨ ਰੱਖਿਆ ਹੀ ਆ, ਰੂਮ ਦੇ ਵਿੱਚ ਜ਼ਿਆਦਾ ਸਟੇ ਕਰਨਾ ਨਹੀਂ ਆਪਾਂ ਨੇ, ਐਂ ਘੁੰਮਣ ਫਿਰਨ। ਸਵੇਰੇ ਤੁਹਾਨੂੰ ਆਪਾਂ ਜਾ ਕੇ ਸਾਰਾ ਬਾਹਰ ਦਾ ਸੀਨ ਵਿਖਾਵਾਂਗੇ। ਸਕੂਟਰੀ ਆਪਾਂ ਬੁੱਕ ਕਰ ਲਈ ਹੈ, ਠੀਕ ਹੈ ਜੀ। ਚਲੋ ਜੀ, ਮੈਂ ਹੁਣ ਲੱਗਾ ਆਰਾਮ ਕਰਨ ਤੇ ਤੁਸੀਂ ਵੀ ਕਰੋ ਆਰਾਮ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।